ਤੇ ਰੱਖ ਦੇ।
ਹਰਪਿੰਦਰ, ਕੀ ਡਈ ਕਰਨ?
ਕੁਛ ਵੀ ਨਹੀਂ ਕਰਨਾ ਕੀ।
ਉਹ ਮੇਰੀ ਗੱਲ ਸੁਣ, ਮੈਨੂੰ ਪਹਿਲਾਂ ਪਾਣੀ ਲਿਆ ਦੇ ਤੇ ਬਾਅਦ ਚ ਰੋਟੀ ਲਿਆ ਦੇ ਤੇ ਮੈਂ ਉੱਥੇ ਬਹਿਣਾ।
ਪਾ ਕੇ ਤੇ ਖਾ ਲਓ, ਮੈਂ ਕਹਿਤਾ ਵਾ ਨਾ।
ਉਹ ਯਾਰ ਪਾ ਦੇ ਹਾਂ, ਦੋ ਤੇ ਮਿੰਟ ਲੱਗਣੇ ਆ ਮੈਂ।
ਕੀ ਪਤਾ ਉਹਨੇ ਕੀ ਸੋਚਿਆ, ਉਹਦੇ ਦਿਮਾਗ ਵਿੱਚ ਕੀ ਗੱਲ ਆਈ। ਸਿਰਫ ਹਰ ਚੀਜ਼ ਜਾਇਦਾਦ ਥੋੜਾ ਹੁੰਦੀ ਆ, ਭੈਣ ਭਰਾ ਵੀ ਤਾਂ ਹੁੰਦੇ ਹੀ ਆ ਨਾ, ਫਿਰ ਵੀ ਖੂਨ ਹੀ ਇਹਦਾ ਆਪਣਾ।
ਤੇ ਮੈਂ ਉੱਥੋਂ ਹੀ ਆਇਆ ਬੰਬੀ ਤੋਂ ਹੀ ਅੱਗੇ, ਤੇ ਉਹ ਪਨੀਰੀ 'ਚ ਕੱਖ ਬੜਾ ਵਾ ਤੇ ਦਵਾਈ ਨਾ ਲਿਆ ਕੇ ਮਾਰਦੀ ਉਹਨੂੰ।
ਨਹੀਂ ਨਹੀਂ, ਮੈਂ ਆਪੇ ਲੈ ਆਉਂਗਾ ਦਵਾਈ।
ਉਹ ਚਲੋ ਕੋਈ ਗੱਲ ਨਹੀਂ, ਮੈਂ ਲਿਆ ਕੇ ਮਾਰ ਦਿੰਦਾ ਵਾ।
ਉਹ ਕੋ ਸ਼ਰਮ ਕਰ, ਜਿਹੜੇ ਤੂੰ ਕੰਮ ਫੜੇ ਸੀ ਤੇ ਜੇ ਉਹ ਨਾ ਜੋਬਨ ਘਰ ਆਉਂਦਾ, ਤੂੰ ਤਾਂ ਸਾਨੂੰ ਫਸਾਤਾ ਕਿ ਨਹੀਂ ਫਸਾਤਾ?
ਵੀ ਇਹਨਾਂ ਨੇ ਵੀ ਗਲਤੀ ਕੀਤੀ ਆ, ਪਰ ਮੰਨਦੇ ਜੋਤ ਫੇਰ ਨਹੀਂ ਆ। ਮੈਂ ਤਾਂ ਇਹਨਾਂ ਨੂੰ ਆਖਿਆ ਸੀ ਵੀ ਚੱਲ ਜੇ ਤੁਹਾਡੀ ਗਲਤੀ ਆ ਨਾ ਤਾਂ ਤੁਹਾਨੂੰ ਮੰਨ ਲੈਣਾ ਚਾਹੀਦਾ ਵਾ।
ਦੀਦੀ,
ਐਦਾਂ ਹੁਣ ਸਾਰੇ ਸਿਆਣੇ ਬਿਆਣੇ ਇੰਨੀਆਂ ਗੱਲਾਂ ਕਰਨ ਦੇ ਆ ਤੇ ਕੱਲ ਨੂੰ ਸਾਰੀਆਂ ਨਜ਼ਰਾਂ ਵਿੱਚ ਗਿਰਨਾ ਹੀ ਆ।
ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ।